ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਇਹੋ ਜਿਹੇ ਦੇਸ਼ ਵਿੱਚ ਪਹੁੰਚੇ ਜਿੱਥੇ ਅੱਗ ਅਤੇ ਅਨਾਜ ਦੋਨੋਂ ਹੀ ਨਹੀਂ ਸਨ। ਅਜਿਹੇ ਦੇਸ਼ ਵਿੱਚ ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀ ਕੀ ਕੌਤਕ ਵਰਤਾਏ, ਆਓ ਇਸ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ। ਦੁਨੀਆ ਨੂੰ ਤਾਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਅਜਿਹੇ ਦੇਸ਼ ਵਿੱਚ ਜਾ ਪਹੁੰਚਦੇ ਹਨ ਜਿੱਥੇ ਅੱਗ ਅਤੇ ਅਨਾਜ ਦੋਨੋਂ ਹੀ ਨਹੀਂ ਸਨ ਅਤੇ ਉੱਥੋਂ ਦੇ ਲੋਕ ਸਿਰਫ ਮਾਸ ਹੀ ਖਾਇਆ ਕਰਦੇ ਸਨ। ਮਾਸ ਤੋਂ ਸਿਵਾ ਉੱਥੇ ਖਾਣ ਨੂੰ ਉਹਨਾਂ ਲੋਕਾਂ ਕੋਲ ਹੋਰ ਕੁਝ ਵੀ ਨਹੀਂ ਸੀ। ਉੱਥੋਂ ਦੇ ਲੋਕ ਇੱਕ ਪੱਥਰ ਨੂੰ ਰੱਖ ਕੇ ਇੱਕ ਪੱਥਰ ਥੱਲੇ ਰੱਖ ਲੈਂਦੇ ਅਤੇ ਇੱਕ ਪੱਥਰ ਉੱਤੇ ਰੱਖ ਲੈਂਦੇ। ਦੋਨਾਂ ਪੱਥਰਾਂ ਦੇ ਵਿਚਾਲੇ ਮਾਸ ਰੱਖ ਲੈਂਦੇ ਸਨ ਅਤੇ ਫਿਰ ਸਵਾ ਪਹਿਰ ਮੰਤਰ ਦਾ ਜਾਪ ਕਰਿਆ ਕਰਦੇ ਸਨ। ਮੰਤਰ ਦਾ ਜਾਪ ਕਰਨ ਤੋਂ ਬਾਅਦ ਉਹ ਲੋਕ ਉਸ ਮਾਸ ਨੂੰ ਪਕਾ ਕੇ ਖਾਂਦੇ ਸਨ। ਅਗਰ ਜੇ ਕੋਈ ਫਕੀਰ ਜਾਂ ਕੋਈ ਸਾਧੂ ਉੱਥੇ ਆ ਜਾਂਦਾ ਜਾਂ ਕੋਈ ਰਾਹਗੀਰ ਉੱਥੇ ਆ ਜਾਂਦਾ, ਤਾਂ ਉੱਥੋਂ ਦੇ ਲੋਕ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਉਸ ਰਾਹਗੀਰ ਦੀ ਸੇਵਾ ਕਰਦੇ ਸਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਵੀ ਚਲਦੇ ਚਲਦੇ ਉਸ ਦੇਸ਼ ਵਿੱਚ ਪਹੁੰਚ ਜਾਂਦੇ ਹਨ ਅਤੇ ਜਾ ਕੇ ਇੱਕ ਦਰਖਤ ਦੇ ਹੇਠਾਂ ਬੈਠ ਜਾਂਦੇ ਹਨ। ਉੱਥੇ ਨੇੜੇ ਹੀ ਇੱਕ ਪਾਲੀ ਭੇਡਾਂ ਚਾਰ ਰਿਹਾ ਸੀ। ਉਹ ਪਾਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਜਾਂਦਾ ਹੈ ਅਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਅਰਦਾਸ ਕਰਨ ਲੱਗਾ ਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਦੁੰਬਾ ਮਾਰਦਾ ਹਾਂ, ਤੁਸੀਂ ਭੋਜਨ ਛਕ ਲਵੋ। ਮੈਂ ਇੱਕ ਭੇਡ ਮਾਰਦਾ ਹਾਂ, ਤਾਂ ਤੁਸੀਂ ਉਹ ਮਾਸ ਛਕ ਲੈਣਾ, ਛਕ ਕੇ ਆਪਣੀ ਭੁੱਖ ਮਿਟਾ ਲੈਣਾ ਅਤੇ ਸਫ਼ਰ ਦੀ ਸਾਰੀ ਥਕਾਨ ਉਤਾਰ ਲੈਣਾ। ਜੇਕਰ ਤੁਸੀਂ ਮੇਰੇ ਕਹਿਣ 'ਤੇ ਇਹ ਮਾਸ ਨਹੀਂ ਖਾਓਗੇ ਤਾਂ ਮੇਰਾ ਮਾਲਕ ਮੇਰੇ 'ਤੇ ਗੁੱਸਾ ਕਰੇਗਾ, ਕਿਉਂਕਿ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੇਖਿਆ ਹੈ। ਅਤੇ ਕਹਿਣ ਲੱਗਾ ਕਿ ਰਾਹਗੀਰ ਜੀ, ਸਾਡੇ ਦੇਸ਼ ਵਿੱਚ ਇਹ ਰਿਵਾਜ ਹੈ ਕਿ ਜਿਹੜਾ ਰਾਹਗੀਰ ਨੂੰ ਪਹਿਲਾਂ ਵੇਖਦਾ ਹੈ, ਉਹੀ ਉਹ ਰਾਹਗੀਰ ਦੀ ਸੇਵਾ ਪਾਣੀ ਕਰਦਾ ਹੈ। ਅਗਰ ਜੇ ਸੇਵਾ ਪਾਣੀ ਨਹੀਂ ਕਰਦਾ ਤਾਂ ਉਸ ਨੂੰ ਦੰਡ ਦਿੱਤਾ ਜਾਂਦਾ ਹੈ, ਸਜ਼ਾ ਦਿੱਤੀ ਜਾਂਦੀ ਹੈ। ਅਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਇਸ ਦੇਸ਼ ਵਿੱਚ ਨਾ ਹੀ ਅਗਨੀ ਹੈ ਅਤੇ ਨਾ ਹੀ ਅਨਾਜ, ਦੋਨੋਂ ਹੀ ਨਹੀਂ ਹੈ। ਤੁਸੀਂ ਅਨਾਜ ਦੀ ਉਡੀਕ ਨਾ ਕਰਿਓ ਕਿ ਤੁਹਾਨੂੰ ਖਾਣ ਲਈ ਅਨਾਜ ਮਿਲੇਗਾ। ਤਾਂ ਉਸ ਪਾਲੀ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਜੇ ਤੁਸੀਂ ਦੁੰਬਾ ਮਾਰ ਕੇ ਪਕਾ ਦੇਵੋ ਤਾਂ ਮੈਂ ਖਾ ਲਵਾਂਗਾ। ਤਾਂ ਉਹ ਪਾਲੀ ਦੁੰਬਾ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਲੈ ਆਉਂਦਾ ਹੈ ਅਤੇ ਮਾਸ ਪਕਾ ਕੇ ਦੇ ਦਿੰਦਾ ਹੈ। ਤਾਂ ਉਸ ਮਾਸ ਨੂੰ ਦੇਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਹਨ ਇਸ ਦੀਆਂ ਜਿਹੜੀਆਂ ਹੱਡੀਆਂ ਅਤੇ ਖੱਲ ਹੈ, ਤੁਸੀਂ ਇਹ ਮੇਰੇ ਕੋਲ ਲੈ ਕੇ ਆਵੋ। ਗੁਰੂ ਜੀ ਦਾ ਹੁਕਮ ਮੰਨ ਕੇ ਉਹ ਪਾਲੀ ਸਾਰੀਆਂ ਹੱਡੀਆਂ ਅਤੇ ਖੱਲ ਚੁੱਕ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਲੈ ਆਉਂਦਾ ਹੈ। ਉਹਨਾਂ ਹੱਡੀਆਂ ਅਤੇ ਖੱਲ ਨੂੰ ਦੇਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਹੇ ਦੁੰਬੇ, ਉੱਠੋ ਅਤੇ ਹਰਿਆਵਲ ਚਰੋ, ਹਰਾ ਚਾਰਾ ਖਾਵੋ। ਜਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਤਾਂ ਉਹ ਦੁੰਬਾ ਉਸੇ ਵੇਲੇ ਉੱਠ ਕੇ ਖੜ੍ਹਾ ਹੋ ਜਾਂਦਾ ਹੈ। ਪਾਲੀ ਇਹ ਸਭ ਕੌਤਕ ਦੇਖ ਕੇ ਬੜਾ ਹੀ ਹੈਰਾਨ ਹੁੰਦਾ ਹੈ ਅਤੇ ਮਨ ਵਿੱਚ ਸ਼ਰਮਿੰਦਾ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੱਥਾ ਟੇਕਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਬੈਠ ਜਾਂਦਾ ਹੈ। ਤਾਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੁਹਾਡੇ ਪਿੰਡ ਵਿੱਚ ਕੋਈ ਵੀ ਵੱਡਾ ਆਦਮੀ, ਮੁਖੀਆ ਆਦਮੀ ਹੈ, ਤੁਸੀਂ ਉਸ ਨੂੰ ਬੁਲਾ ਕੇ ਮੇਰੇ ਕੋਲ ਲੈ ਆਵੋ। ਤਾਂ ਉਹ ਪਾਲੀ ਉਸੇ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਗਿਆ ਮੰਨ ਕੇ ਨਗਰ ਦੇ ਵਿੱਚ ਚਲਿਆ ਜਾਂਦਾ ਹੈ ਅਤੇ ਇੱਕ ਸ਼ਾਹ ਦੇ ਕੋਲ ਚਲਿਆ ਜਾਂਦਾ ਹੈ। ਸ਼ਾਹ ਦੇ ਕੋਲ ਜਾ ਕੇ ਕਹਿਣ ਲੱਗਾ, ਨਗਰ ਦੇ ਬਾਹਰ ਇੱਕ ਦੁੱਖਾਂ ਨੂੰ ਦੂਰ ਕਰਨ ਵਾਲਾ ਸੰਤ ਆਇਆ ਹੋਇਆ ਹੈ। ਉਹ ਬੜਾ ਕਰਾਮਾਤੀ ਅਤੇ ਕਿਰਪਾਲੂ ਹੈ। ਉਹਨਾਂ ਨੇ ਤੁਹਾਨੂੰ ਆਪਣੇ ਕੋਲ ਬੁਲਾਇਆ ਹੈ। ਸ਼ਾਹ ਜੀ ਪਾਲੀ ਦੀ ਇਹ ਗੱਲ ਸੁਣ ਕੇ ਬੜਾ ਹੀ ਪ੍ਰਸੰਨ ਹੁੰਦਾ ਹੈ ਅਤੇ ਕਾਹਲੀ ਦੇ ਨਾਲ ਉੱਠ ਕੇ ਪਾਲੀ ਦੇ ਨਾਲ ਗੁਰੂ ਜੀ ਵੱਲ ਚੱਲ ਪੈਂਦਾ ਹੈ। ਬੜੇ ਹੀ ਉਤਸ਼ਾਹ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਉਹਨਾਂ ਦੇ ਕੋਲ ਬੈਠ ਜਾਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਸ਼ਾਹ ਨੂੰ ਕਹਿਣ ਲੱਗੇ ਕਿ ਤੁਸੀਂ ਆਪਣੇ ਘਰ ਵਿੱਚੋਂ ਕਿਹੜਾ ਅੰਨ ਲੈ ਕੇ ਆਏ ਹੋ? ਤਾਂ ਉਹ ਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਸਾਡੇ ਪਿੰਡ ਵਿੱਚ, ਸਾਡੇ ਨਗਰ ਵਿੱਚ ਅਨਾਜ ਪੈਦਾ ਨਹੀਂ ਹੁੰਦਾ ਅਤੇ ਇੱਥੋਂ ਦੇ ਸਾਰੇ ਲੋਕ ਮਾਸ ਖਾ ਕੇ ਹੀ ਗੁਜ਼ਾਰਾ ਕਰਦੇ ਹਨ। ਅਗਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਤਾਂ ਮੈਂ ਹੁਣੇ ਹੀ ਮਾਸ ਲੈ ਆਉਂਦਾ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਸ਼ਾਹ ਨੂੰ ਕਹਿਣ ਲੱਗੇ ਕਿ ਜੇਕਰ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਲੱਗ ਜਾਵੋ ਤਾਂ ਅਸੀਂ ਅਨਾਜ ਅਤੇ ਅੱਗ ਦੋਨੋਂ ਹੀ ਪੈਦਾ ਕਰਨ ਲਾ ਦੇਵਾਂਗੇ ਅਤੇ ਇੱਥੋਂ ਦੇ ਸਾਰੇ ਲੋਕ ਸਾਡੀ ਮੱਤ ਗ੍ਰਹਿਣ ਕਰ ਲੈਣ, ਸਾਡੀ ਆਗਿਆ ਦਾ ਪਾਲਣ ਕਰਨ, ਤਾਂ ਸਭ ਕੁਝ ਠੀਕ ਕਰ ਦੇਵਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਸ਼ਾਹ ਕਹਿਣ ਲੱਗਾ, ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੋ। ਜੇਕਰ ਤੁਸੀਂ ਦੋਨੇ ਚੀਜ਼ਾਂ ਦੇ ਦੇਵੋਗੇ ਤਾਂ ਅਸੀਂ ਸਾਰੇ ਹੀ ਤੁਹਾਡੇ ਸਿੱਖ ਬਣ ਜਾਵਾਂਗੇ। ਤਾਂ ਉਸ ਸ਼ਾਹ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਜੇਕਰ ਤੁਹਾਡੇ ਨਗਰ ਵਿੱਚ ਥੋੜ੍ਹਾ ਘਣਾ ਕੋਈ ਅਨਾਜ ਹੈ ਤਾਂ ਮੇਰੇ ਕੋਲ ਲੈ ਕੇ ਆਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਸ਼ਾਹ ਨਗਰ ਵਿੱਚ ਚਲਿਆ ਜਾਂਦਾ ਹੈ। ਤਾਂ ਨਗਰ ਦੇ ਵਿੱਚੋਂ ਇੱਕ ਸੇਰ ਕਣਕ ਲੱਭ ਕੇ ਲੈ ਆਉਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦਾ ਹੈ। ਤਾਂ ਉੱਥੋਂ ਦੇ ਸਾਰੇ ਨਗਰ ਨਿਵਾਸੀ ਉਤਸ਼ਾਹ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦੇ ਹਨ। ਤਾਂ ਉੱਥੋਂ ਦੀ ਸਾਰੀ ਸੰਗਤ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਬੈਠ ਜਾਂਦੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਤੁਸੀਂ ਇਸ ਕਣਕ ਨੂੰ ਖੇਤ ਵਿੱਚ ਬੀਜ ਦੇਵੋ ਅਤੇ ਇਸ ਦਾ ਇੰਨਾ ਅਨਾਜ ਪੈਦਾ ਹੋਵੇਗਾ ਕਿ ਕਦੇ ਵੀ ਨਹੀਂ ਮੁੱਕੇਗਾ, ਕਦੇ ਵੀ ਅਨਾਜ ਦੀ ਇੱਥੇ ਟੋਟ ਨਹੀਂ ਆਵੇਗੀ। ਤਾਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਗਿਆ ਮੰਨ ਕੇ ਉਹ ਕਣਕ ਬੀਜ ਦਿੱਤੀ। ਤਾਂ ਉਸ ਕਣਕ ਤੋਂ ਉੱਥੇ ਬਹੁਤ ਸਾਰਾ ਅਨਾਜ ਪੈਦਾ ਹੁੰਦਾ ਹੈ। ਉੱਥੋਂ ਦੇ ਸਾਰੇ ਲੋਕ ਇਹ ਵੇਖ ਕੇ ਬੜੇ ਪ੍ਰਸੰਨ ਹੁੰਦੇ ਹਨ। ਤਾਂ ਉੱਥੋਂ ਦੇ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸ਼ਰਧਾ ਭਾਵਨਾ ਦੇ ਨਾਲ ਬਚਨ ਦਿੱਤਾ ਕਿ ਪਾਤਸ਼ਾਹ ਜੀ, ਅਸੀਂ ਹਮੇਸ਼ਾ ਹੀ ਤੁਹਾਡੇ ਕਹੇ ਮਾਰਗ ਤੇ ਹੀ ਚੱਲਾਂਗੇ। ਉੱਥੋਂ ਦੇ ਸਾਰੇ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਹਨ ਅਤੇ ਕਹੇ ਬਚਨਾਂ ਦੇ ਉੱਤੇ ਚੱਲ ਪੈਂਦੇ ਹਨ ਅਤੇ ਉੱਥੋਂ ਦੇ ਸਾਰੇ ਲੋਕਾਂ ਦੀ ਮੱਤ ਸੁੱਧ ਹੋ ਗਈ ਅਤੇ ਉਹਨਾਂ ਨੇ ਪਰਮਾਤਮਾ ਨੂੰ ਆਪਣਾ ਗੁਰੂ ਬਣਾਇਆ। ਸਾਰੇ ਵਹਿਮਾਂ ਭਰਮਾਂ ਨੂੰ ਛੱਡ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗ ਗਏ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਅਨੁਸਾਰ ਉੱਥੋਂ ਦੇ ਸਾਰੇ ਲੋਕ ਸੰਗਤ ਕਰਨ ਲੱਗੇ, ਕੀਰਤਨ ਕਰਨ ਲੱਗੇ। ਅਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੋ ਪੱਥਰਾਂ ਨੂੰ ਆਪਸ ਵਿੱਚ ਰਗੜ ਕੇ ਉੱਥੇ ਅੱਗ ਪੈਦਾ ਕਰ ਦਿੱਤੀ। ਉਸ ਤੋਂ ਬਾਅਦ ਕਦੇ ਵੀ ਉਸ ਨਗਰ ਦੇ ਵਿੱਚ ਨਾ ਤਾਂ ਕਦੇ ਅੱਗ ਦੀ ਘਾਟ ਹੋਈ ਅਤੇ ਨਾ ਹੀ ਕਦੇ ਅਨਾਜ ਦੀ ਘਾਟ ਹੋਈ। ਸਾਧ ਸੰਗਤ ਜੀ, ਇਸ ਵਿਧੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਅੱਗ ਅਤੇ ਅਨਾਜ ਪੈਦਾ ਕੀਤੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਵੀ ਉਸ ਪਰਮਾਤਮਾ ਦੀ ਲੜ ਲੱਗਣਾ ਚਾਹੀਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਹੈ ਅਤੇ ਉਸ ਵਾਹਿਗੁਰੂ ਦੇ ਕਹੇ ਮਾਰਗ ਤੇ ਹੀ ਚੱਲਣਾ ਚਾਹੀਦਾ ਹੈ। ਸੋ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।